ਸੱਚ ਮੰਮੀ, ਮੈਂ ਮਨਮੀਤ ਨੂੰ ਕਰਦੀ ਹਾਂ ਫੋਨ ਹੁਣੇ, ਦੇਖੀ ਕਿੱਦਾਂ ਨਹੀਂ ਆਂਦੀ। ਉਦੋਂ ਤਾਂ ਮੈਂ ਗਈ ਨਾ ਲੈਣ, ਉਹ ਨਾ ਤੁਹਾਡੇ ਆਖੇ ਲੱਗੀ ਨਾ ਮੇਰੇ ਆਖੇ ਲੱਗੀ ਆ। ਪਿਆਰ ਦੀ ਭਾਸ਼ਾ ਉਹਨੂੰ ਸਮਝ ਨਹੀਂ ਆਂਦੀ। ਹੁਣ ਮੈਂ ਉਹਨੂੰ ਗੁੱਸੇ ਨਾਲ ਫੋਨ ਕਰਦੀ ਆ, ਉਹਨੂੰ ਮੈਂ ਬੁਲਾਉਂਦੀ ਘਰੇ।
ਧੀਏ, ਉਹ ਕਾਬੂ ਨਹੀਂ ਆਉਣ ਵਾਲੀ, ਉਹਦੀ ਏਡੀ ਗਿੱਠ ਜਿੰਨੀ ਜ਼ਬਾਨ ਏ।
ਕੋਈ ਗੱਲ ਨਹੀਂ ਮੰਮੀ, ਉਹ ਆਪਾਂ ਅੱਗੇ ਪਿਆਰ ਨਾਲ ਉਹਨੂੰ ਕੀ ਸਮਝਾਉਂਦੇ ਸੀ, ਪਿਆਰ ਨਾਲ ਆਖੇ ਨੀ ਲੱਗਦੀ, ਕਾਬੂ ਮੈਂ ਕਰੂੰ ਉਹਨੂੰ। ਉਧਰ ਨਾਲ ਭਾਬੀ ਨੂੰ ਨੱਪ ਕੇ ਬੈਠੀ ਆ, ਇੱਧਰ ਤੁਹਾਨੂੰ ਨੱਪ ਕੇ ਬੈਠੀ ਆ। ਮੇਰੇ ਨਾਲ ਆਮਾ ਸਾਹਮਣਾ ਹੋਣ ਦੋ ਉਹਨੂੰ, ਮੈਂ ਸਿੱਧੀ ਕਰੂੰਗੀ ਜ਼ਰਾ।
ਉਹ ਸਾਰੀਆਂ ਗੱਲਾਂ ਭੈਣ ਮਾਂ ਦੇ ਨਾਲ, ਜੋ ਗੱਲਾਂ ਮਾਂ ਦੇ ਨਾਲ, ਜੋ ਗੱਲਾਂ ਮਾਂ ਦੇ ਨਾਲ ਕਰਦੀ ਰਹਿਣਾ, ਕਰਦੀ ਰਹਿਣਾ। ਇਹਨੂੰ ਤੇ ਇੱਧਰ ਦਾ ਕੋਈ ਫਿਕਰ ਹੀ ਨਹੀਂ। ਕੋਈ ਮੇਰੀ ਨਨਾਣ ਨੇ ਆਉਣਾ, ਕੋਈ ਕਿਸੇ ਨੇ ਆਉਣਾ, ਕੋਈ ਘਰ ਬਾਰ ਸਫਾਈਆਂ ਕਰਨੀਆਂ, ਇਹਨੂੰ ਕੋਈ ਚਿੰਤਾ ਹੀ ਨਹੀਂ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ ਮੰਮੀ, ਇੱਕ ਵਾਰੀ ਇੱਥੇ ਲੈ ਆਈਏ ਉਹਨੂੰ, ਬਾਅਦ ਚ ਮੈਂ ਇੱਥੇ ਸੈੱਟ ਕਰੂੰਗੀ। ਮੰਮੀ, ਤੁਸੀਂ ਕਹਿਣ ਦੇ ਨਾ ਕਿ ਉਹ ਮਾਂ ਦੇ ਆਖੇ ਲੱਗਦੀ ਆ, ਉਹਦੀ ਮਾਂ ਵੀ ਨਹੀਂ ਠੀਕ ਹੈਗੀ, ਉਹਨੂੰ ਵੀ ਨਹੀਂ ਪਤਾ ਹੈਗਾ, ਗੋਡੇ ਨਾਲ ਗੋਡਾ ਜੋੜ ਕੇ ਬੈਠੀ ਉਹਦੀ ਮਾਂ ਕੋ, ਮਾਂ ਨੂੰ ਨਹੀਂ ਪਤਾ ਧੀ ਵਸਾਉਣੀ ਤੇ ਨਹੀਂ ਵਸਾਉਣੀ। ਫਿਕਰ ਨਾ ਕਰੋ, ਇੱਥੇ ਆਉਣ ਦੋ ਉਹਨੂੰ, ਮੈਂ ਆਪੇ ਹੀ ਸਹੀ ਕਰੂੰਗੀ। ਚਲੋ ਛੱਡੋ ਗੱਲਾਂ ਮੰਮੀ, ਮੈਂ ਨਾ ਤੁਹਾਡੇ ਲਈ ਚਾਹ ਬਣਾਉਂਦੀ ਆ, ਠੀਕ ਹੈ? ਚਾਹ ਲੈ ਕੇ ਆਂਦੀ ਆ ਤੇ ਫੇਰ ਆਪਾਂ ਬਹਿੰਦੇ ਆ।
ਜਾ ਪੁੱਤ, ਚਾਹ ਸੋਹਣੀ ਜਿਹੀ ਲਿਆਈ, ਮਿੱਠਾ ਤੇਜ਼ ਪਾ ਕੇ।
ਚਲ, ਜਿੱਦਣ ਮੈਂ ਆਈ ਹਾਂ, ਮੈਂ ਸੋਚਿਆ ਸੀ ਵੀ ਚੱਲ ਵਾਹਵਾ ਦਿਨ ਜੇ ਰਵਾਂਗੀ ਤੇ ਠੰਡ ਆ ਜਾਣੀ ਤੇ ਇੱਕ ਅੱਧਾ ਗਰਮ ਸੂਟ ਲੈ ਲੈਣੀ ਆ। ਲੱਗਦਾ ਸਹੁਰੇ ਜਾ ਕੇ ਹੀ ਹੁਕਮ ਹੋਣਾ ਸੂਟ ਨਵੇਂ ਗਰਮ ਪਾਉਣ ਦਾ। ਚਲੋ, ਜਾਣਾ ਹੀ ਆ, ਅੱਜ ਨਹੀਂ ਤੇ ਕੱਲ੍ਹ ਨੂੰ ਜਾਣਾ ਹੀ ਸੀ। ਚਲੋ ਮੰਨਿਆ ਕਿ ਜਾਣਾ ਤੇ ਆਪਣੇ ਘਰ ਹੀ ਆ ਧੀਆਂ ਨੇ, ਪਰ ਇਹ ਕਿ ਸਾਰੇ ਹੀ ਮਗਰ ਪੈ ਗਏ ਨੇ। ਦੀਦੀ ਨੇ ਜਾਣਾ, ਭੂਆ ਵੀ, ਮਨਮੀਤ ਤੂੰ ਕਦੋਂ ਜਾਣਾ। ਚਲੋ ਅੱਜ ਚਲੇ ਹੀ ਜਾਣਾ ਮਨਮੀਤ ਨੇ, ਫਿਰ ਜਾਣਾ ਹੀ ਪੈਣਾ।
ਮਨਮੀਤ, ਆ ਕਰਦੀ ਪਈ ਆ?
ਹਾਂਜੀ। ਪੈਕਿੰਗ।
ਪੈਕਿੰਗ? ਕਿੱਥੇ ਚੱਲੀ?
ਘਰ।
ਘਰ? ਹੈਂ?
ਹੋਰ ਜਾਣਾ ਹੀ ਆ ਮੰਮੀ। ਸਾਰੇ ਤੇ ਕਹੀ
ਨਾ ਕਿਸੇ ਨੂੰ ਦੱਸਿਆ ਨਾ ਪੁੱਛਿਆ।
ਸਾਰੇ ਤੇ ਕਹੀ ਜਾਂਦੇ ਆ ਕਿ ਦੀਦੀ ਨੇ ਕਦੋਂ ਜਾਣਾ, ਭਰਾ ਨੇ ਵੀ ਪੁੱਛ ਲਿਆ, ਭਾਬੀ ਨੇ ਵੀ ਪੁੱਛ ਲਿਆ, ਭੂਆ ਵੀ ਕਹੀ ਜਾਂਦੀ ਆ ਕਿ ਤੁਹਾਨੂੰ ਕਿਹਾ ਨੀ ਭੂਆ ਨੇ ਉਹਨਾਂ ਨੇ ਕਿ ਜੇ ਤੁਸੀਂ ਛੱਡਣ ਜਾਣਾ ਤੇ ਮੈਨੂੰ ਆਖਿਓ, ਮੈਂ ਚੱਲਾਂਗੀ। ਚਲੋ ਮੰਮੀ, ਇੰਨੇ ਦਿਨ ਰਹਿ ਲਿਆ ਬੜਾ ਵਧੀਆ ਨਾ, ਜਾਣਾ ਤੇ ਅਸਲ 'ਚ ਘਰ ਹੀ ਆ।
ਪੁੱਤ, ਸਾਰੇ ਕਹਿੰਦੇ ਹੀ ਹੁੰਦੇ। ਮੈਂ ਤੇ ਪਹਿਲਾਂ ਹੀ ਕਿਹਾ ਤੈਨੂੰ, ਕਿਹਾ ਨਹੀਂ ਮੈਂ ਇੱਕ ਅੱਧਾ ਦਿਨ ਰੁਕ ਲੈ ਹੈਂ, ਵੀਰ ਤੇਰਾ ਘਰ ਨਹੀਂ ਆ, ਉਹ ਦੁਕਾਨ ਤੇ ਚਲਾ ਗਿਆ, ਨਾ ਹੀ ਕੋਈ ਸਲਾਹ ਕੀਤੀ, ਨਾ ਤੂੰ ਉਹਨੂੰ ਦੱਸਿਆ ਹੋਣਾ ਨਾ ਕੁਛ।
ਚਲੋ ਮੰਮੀ, ਜਾਣਾ ਹੀ ਸੀ, ਫਿਰ ਮੈਂ ਨਿਰਮਲ ਨੂੰ ਵੀ ਪੁੱਛਿਆ, ਫਿਰ ਉਹ ਵੀ ਕਹਿੰਦੇ ਜੇ ਤੂੰ ਠੀਕ ਆ ਤੇ ਫਿਰ ਤੂੰ ਆ ਜਾ ਘਰ। ਤੁਹਾਨੂੰ ਪਤਾ ਘਰ ਜਾ ਕੇ ਵੀ ਵੇਖਾਂ ਕੰਮ ਕਾਰ ਜਿੰਨਾ ਕੁ ਵੀ ਹੋਊਗਾ ਮੈਂ ਹੌਲੀ ਹੌਲੀ ਕਰਦੀ ਰਹੂੰਗੀ। ਇੱਕ
ਤਾਂ ਹਲੇ ਤੈਨੂੰ ਕਮਜ਼ੋਰੀ ਬਹੁਤ ਹੈ।
ਉਹ ਤੇ ਚਲੋ ਹੈਗੀ ਆ, ਫਿਰ ਵੀ ਕੀ ਕਰਾਂ ਮੈਂ, ਕਿੰਨੇ ਕੁ ਦਿਨ ਹੋਰ ਰਹਿ ਲਾਂਗੀ ਮੰਮੀ। ਹੁਣ ਤੁਹਾਡੇ ਸਾਹਮਣੇ ਉਦੋਂ ਸੱਸ ਵੀ ਆਈ ਸੀ ਲੈਣ, ਤਾਂ ਨਹੀਂ ਗਈ ਫਿਰ ਮੈਂ। ਚਲੋ ਹਨਾ, ਹੁਣ ਨਨਾਣ ਆਈ ਸੀ ਤਾਂ ਹੀ। ਹੁਣ ਮੈਨੂੰ ਠੀਕ ਲੱਗਦਾ ਪਿਆ। ਚਲੋ ਕੰਮ ਤੇ ਕਰਾਂਗੀ, ਥੋੜਾ ਥੋੜਾ ਕਰ ਲਾਂਗੀ ਨਾ, ਇੱਕੋ ਵਾਰੀ ਨਹੀਂ ਨਾ ਕਰਾਂਗੀ। ਥੋੜਾ ਥੋੜਾ ਟਾਈਮ ਪਾ ਕੇ ਕਦੀ ਕਿਸੇ ਰੂਮ ਦੀ ਸਫਾਈ ਕਰ ਲਈ, ਕਦੀ ਕਿਸੇ ਦੀ ਕਰ ਲਈ। ਇਸ ਕਰਕੇ ਨਾਲੇ ਹੁਣ ਸਾਰੇ ਜਾਣੇ ਕਹਿਣ ਡੈ ਪਏ, ਫਿਰ ਮੇਰੇ ਆਪ ਦੇ ਮਨ ਨੂੰ ਹੋਣ ਡਿਆ ਵੀ ਚਲੋ ਜਾਣਾ ਹੀ ਆ ਘਰ।
ਤੇ ਤੂੰ ਬਾਊ ਮੈਨੂੰ ਸਵੇਰੇ ਦੱਸਦੀ ਹੈਂ, ਮੇਰੇ ਨਾਲ ਕੋਈ ਸਲਾਹ ਕਰਦੀ। ਵੀਰ ਤੇਰਾ ਚਲਾ ਗਿਆ, ਛੱਡਣ ਕਿੰਨੇ ਜਾਣਾ ਫਿਰ? ਨਾ ਕੋਈ ਦਿੱਤਾ ਨਾ ਲਿਆ, ਉਹਦੇ ਨਾਲ ਸਲਾਹ ਕਰਕੇ ਕੁਛ ਦੇ ਕੇ ਤੋਰਦੀ ਤੈਨੂੰ ਮੈਂ।
ਉਹ ਨਹੀਂ ਮੰਮੀ, ਦਿੱਤਾ ਕਰ ਦੱਸ, ਆਹ ਦੀਵਾਲੀ ਲੈ ਕੇ ਗਈ ਹਾਂ। ਹੁਣ ਤੇ ਮੈਂ ਠੀਕ ਨਹੀਂ ਸੀ ਤੇ ਤਾਂ ਹੀ ਹਾਂ, ਖੁਸ਼ੀ ਨਾਲ ਆਂਦੀ ਤੇ ਫਿਰ ਤੇ ਮੈਂ ਆਪ ਹੀ ਮੰਗ ਕੇ ਲੈ ਲੈਣਾ ਸੀ, ਮੰਮੀ ਮੈਨੂੰ ਆਹ ਚੀਜ਼ ਦੇ ਦਿਓ। ਹੁਣ ਤੁਸੀਂ ਮੇਰਾ ਇੰਨਾ ਸੋਚਿਆ, ਵੀਰ ਮੇਰੇ ਦਾ ਕਿੰਨਾ ਖਰਚਾ ਹੋਇਆ ਹਨਾ, ਹਰ ਇੱਕ ਚੀਜ਼ ਤੋਂ ਨਹੀਂ ਉਹਨੇ ਮੈਨੂੰ ਕਿਸੇ ਫਰੂਟ ਤੋਂ ਨਹੀਂ, ਦਵਾਈ ਦਾਰੂ ਤੋਂ ਨਹੀਂ ਕਿਤੋਂ ਰਹਿਣ ਦਿੱਤਾ। ਤੇ ਇਸ ਕਰਕੇ ਇਹੋ ਹੀ ਆ ਵੀ ਚਲੋ ਕੋਈ ਗੱਲ, ਜਦੋਂ ਫੇਰ ਆਉਂਗੀ ਨਾ ਫੇਰ ਵਧੀਆ ਡਿਮਾਂਡ ਪਾ ਦਾਂਗੀ।
ਪੁੱਤ ਫਰਜ਼ ਹੈ, ਫਰਜ਼ ਹੈ ਬਾਊ ਉਹਦਾ ਕਰਨਾ, ਉਹਦਾ ਫਰਜ਼ ਹੈ।
ਆਹ ਇਹ ਤੇ ਚਲੋ ਹੈਗਾ ਹੀ,
ਨਾਲੇ ਵੇਖ ਵੀ ਉਹ ਅਸੀਂ ਹਲੇ ਬੈਠੇ, ਅਸੀਂ ਹਲੇ ਬੈਠੇ ਆ, ਇਹਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ।
ਸਹੀ ਗੱਲ ਆ।
ਚਲੋ ਕਹਿੰਦੇ ਹੀ ਹੁੰਦੇ ਆ ਸਾਰੇ ਪੁੱਤਰ, ਤੇ ਪਰ ਤੂੰ ਮਾਂ ਪਿਓ ਦੇ ਘਰ ਆਈ ਆ।
ਉਹ ਤੇ ਚਲੋ ਆਈ ਮੰਮੀ, ਹੁਣ ਜਦੋਂ ਮਾਂ ਪਿਓ ਨੇ ਆਪਣਾ ਭਾਰ ਹੌਲਾ ਕਰਤਾ, ਹੁਣ ਮੈਂ ਸਹੁਰੇ ਤੇ ਜਾਣਾ ਹੀ ਜਾਣਾ ਨਾ। ਤੇ ਫਿਰ ਮੇਰੀ ਇੱਕ ਗੱਲ ਸੁਣੋ ਹਾਂ, ਵੀਰ ਤੇ ਚਲਾ ਗਿਆ ਵਾ, ਤੇ ਫਿਰ ਤੁਸੀਂ ਮੈਨੂੰ ਛੱਡ ਕੇ ਆਓ ਫਿਰ, ਜਾਂ ਮੈਨੂੰ ਰਕਸ਼ਾ ਜਾਂ ਆਟੋ ਕਰਵਾ ਦਿਓ।
ਹਾਂ। ਹੂੰ ਹਾਂ। ਨਹੀਂ ਨਹੀਂ, ਇਕੱਲੇ ਥੋੜਾ ਤੈਨੂੰ ਮੈਂ ਭੇਜਾਂਗੀ, ਆਪ ਹੀ ਛੱਡ ਕੇ ਆਵਾਂਗੀ। ਤੈਨੂੰ ਮੈਂ ਲੈ ਕੇ ਆਈ ਆ, ਮੈਂ ਛੱਡ ਕੇ ਵੀ ਤੈਨੂੰ ਆਪ ਹੀ ਆਵਾਂਗੀ।
ਚਲੋ ਠੀਕ ਆ, ਫਿਰ ਤੁਸੀਂ ਮੈਨੂੰ ਚੱਲੋ ਛੱਡਣ।
ਪਰ ਇਹ ਨਹੀਂ ਨਾ ਪਤਾ, ਹੁਣ ਮੈਂ ਉਹੀ ਕਹਿਣ ਡਈ ਵੀ ਜਦੋਂ ਮੈਂ ਲੈਣ ਗਈ ਤੈਨੂੰ, ਹੈਂ, ਮੇਰੇ ਦਿਲ 'ਚ ਇਹ ਆ ਵੀ ਉਹ ਅੱਗੇ ਕਿੱਦਾਂ ਬੋਲੀ ਆ, ਹੈਂ, ਉਹਦੀ ਜ਼ਬਾਨ ਨਹੀਂ ਆਪਣੀ ਹੈਗੀ, ਬੋਲਣ ਲੱਗਿਆ ਉਹ ਲਿਆਈ ਨਹੀਂ ਕਰਦੀ।
ਆਹੋ ਬੋਲ ਨਹੀਂ ਹੈਗੀ, ਬੋਲਣ ਲੱਗੀ ਨਹੀਂ ਫਿਰ ਉਹ ਵਹਿੰਦੀ।
ਤੇ ਹੁਣ ਮੈਨੂੰ ਇਹ ਵੀ ਆ ਵੀ ਹੁਣ ਮੈਂ ਗਈ ਤੇ ਫੇਰ ਨਾ ਕਿਤੇ ਬੋਲੇ।
ਚਲੋ ਹੁਣ ਜਾਣਾ ਤੇ ਪੈਣਾ ਹੀ ਆ ਮੰਮੀ, ਹੁਣ ਵੀਰ ਨਹੀਂ ਹੈਗਾ, ਨਹੀਂ ਤੇ ਮੈਂ ਵੀਰ ਨੂੰ ਕਹਿਣਾ ਸੀ। ਹੁਣ ਤੁਸੀਂ ਚੱਲੋ ਫਿਰ ਮੈਨੂੰ ਛੱਡਣ।
ਮਨਮੀਤ, ਚੱਲ ਹੁਣ ਤੂੰ ਚੱਲੀ ਤੇ ਹੈਗੀ ਜਿੱਦ ਕਰਕੇ, ਪਰ ਬੇਟਾ ਉੱਥੇ ਜਾ ਕੇ ਤੇ ਆਪਣੀ ਸੱਸ ਨੂੰ ਕਹੀਂ ਕੰਮ ਵਾਲੀ ਲਵਾ ਦੇ, ਕੰਮ ਵਾਲੀ ਜ਼ਰੂਰ ਲਵਾ ਲੈ।
ਕੰਮ ਵਾਲੀ ਦਾ ਤੇ ਸਾਰਾ ਰੌਲਾ ਵਾ। ਜਦੋਂ ਮੈਂ ਕਹਿੰਨੀ ਆ ਕਿ ਕੰਮ ਵਾਲੀ ਲਵਾ ਲਓ, ਉਦੋਂ ਤੇ ਮੇਰੇ ਹੀ ਉਹਦੇ ਨਾਲ ਕਲੇਸ਼ ਹੋ ਜਾਂਦੀ ਆ। ਫਿਰ ਉਹ ਮੈਨੂੰ ਬੋਲਦੀ ਆ ਕਿ ਤੇਰੇ ਕੋਲ ਕੰਮ ਨਹੀਂ ਹੁੰਦਾ। ਤੇ ਮੈਂ ਕੰਮ ਵਾਲੀ ਦੱਸੋ ਕਿੱਦਾਂ ਲਵਾ ਲਵਾਂ?
ਤੇ ਹਲੇ ਤੇਰੇ ਕੋਲ ਇੰਨਾ ਹੋਣਾ ਵੀ ਨਹੀਂ ਆ ਤੇ ਉਹਨਾਂ ਕੋਲ ਵੀ ਨਹੀਂ ਹੁੰਦਾ ਇੰਨਾ।
ਉਹ ਮੈਂ ਤਾਂ ਹੀ ਤੁਹਾਨੂੰ ਕਿਹਾ ਵਾ ਕਿ ਮੈਂ ਹੁਣ ਕਰੂੰਗੀ ਜ਼ਰੂਰ, ਕਰਨਾ ਤੇ ਮੈਨੂੰ ਹੀ ਪੈਣਾ। ਜੇ ਮੈਂ ਜਾਂਦੀ ਆ ਕਿਤੇ ਕੰਮ ਵਾਲੀ ਕਹਿਤੀ ਨਾ ਉਹਨੂੰ, ਤੇ ਉਹਨੇ ਫਿਰ ਤੁਹਾਡੇ ਤੇ ਗਈ ਨਾ ਜਦੋਂ ਉਹਨੇ ਤੁਹਾਨੂੰ ਤੇ ਗੱਲ ਗੱਲ ਤੇ ਧੁੰਦੀ ਆ। ਆ ਤੇ ਉਦਣ ਪਤਾ ਨਹੀਂ ਕਿੱਦਾਂ ਆ ਗਈ ਆ। ਮੈਂ ਨਹੀਂ ਵੀ ਮੈਂ ਉਦਣ ਸ਼ੁਕਰ ਕੀਤਾ ਵੀ ਇੰਨੀ ਮਾਣ ਨਾਲ ਆ ਗਈ ਆ, ਕਿਤੇ ਜ਼ਿਆਦਾ ਬੋਲੀ ਨਹੀਂ, ਉੱਚੀ ਰੌਲਾ ਨਹੀਂ ਪਾਇਆ। ਘਰ ਤੇ ਇਹਦੀ ਆਵਾਜ਼ ਚੌਂ ਘਰਾਂ ਤੱਕ ਜਾਂਦੀ ਆ।
ਪਰ ਬਾਊ ਫਿਰ ਵੀ ਸੋਚਣਾ ਤੇ ਹੈਗਾ ਹੀ ਆ ਨਾ, ਸੋਚਣਾ ਤੇ ਹੀ ਹੈਗਾ ਹੀ ਆ ਨਾ ਵੀ ਆਪਣਾ ਸਰੀਰ ਵੀ ਵੇਖਣਾ ਨਾ। ਇਹ ਥੋੜਾ ਵੀ ਤੂੰ ਜਾ ਕੇ ਉੱਥੇ ਸਫਾਈਆਂ ਕਰ ਲਾ, ਕੱਪੜੇ ਧੋ ਲਾ, ਫੇਰ ਤੂੰ ਬਿਮਾਰ ਪੈ ਜਾਣਾ ਮੁੜ ਕੇ।
ਮੰਮੀ ਜੇ ਤੇ
ਗੱਲ ਕਰ ਜਾ ਕੇ, ਪਹਿਲਾਂ ਗੱਲ ਕਰੀ। 2-4 ਦਿਨ 10 ਦਿਨ ਲੱਗ ਜਾਣ, ਕੋਈ ਗੱਲ ਨਹੀਂ, ਥੋੜਾ ਥੋੜਾ ਕੰਮ ਕਰੀ ਜਾਈ, ਬਾਕੀ ਮਨਾਈ, ਪਿਆਰ ਨਾਲ ਗੱਲ ਕਰ ਲਈ।
ਆਹੋ, ਉਹ ਤੇ ਫਿਰ ਮੈਂ ਕਰੂੰਗੀ ਉਹਨਾਂ ਨਾਲ ਗੱਲ ਵੀ ਮੰਮੀ ਜਾ ਕੇ ਮੈਂ ਹੁਣ ਮਹਾ ਮੇਰਾ ਸਰੀਰ ਸਹੀ ਹੋਇਆ ਵਾ ਕਿ ਚਲੋ ਸਾਡੀ ਕਿਚ ਕਿਚ ਇੱਥੋਂ ਹੀ ਹੁੰਦੀ ਆ ਕੰਮ ਵਾਲੀ ਤੋਂ ਹੀ।
ਹਾਂ। ਕੰਮ ਤਾਂ ਹਾਂ।
ਠੀਕ ਹੈ, ਮੈਂ ਉਹ ਆਖੂੰਗੀ ਕਿ ਮੰਮੀ ਚਲੋ ਤੁਹਾਨੂੰ ਵੀ ਰੈਸਟ ਮਿਲ ਜਿਆ ਕਰੂਗੀ, ਮੈਨੂੰ ਵੀ ਮਿਲ ਜਿਆ ਕਰੂਗੀ, ਚਲੋ ਆਪਾਂ ਕੰਮ ਵਾਲੀ ਲਵਾ ਲੈਂਦੇ ਆ, ਹਨਾ।
ਹਾਂ, ਤੂੰ ਏਦਾਂ ਕਰੀ, ਜੇ ਤੇਰੀ ਸੱਸ ਕੰਮ ਵਾਲੀ ਵੱਲੋਂ ਨਾ ਨਾ ਮੰਨੇਗੀ ਤੇ ਤੂੰ ਆਪਣੀ ਨਨਾਣ ਨੂੰ ਸੱਦ ਲਈ 4 ਦਿਨ ਆਪਣੇ ਕੋਲ।
ਓਹੋ ਬਸ ਕਰੋ ਮੰਮੀ, ਹੈਂ ਸੱਸ ਨੂੰ ਤੇ ਸਾਂਭਣਾ ਸਾਂਭਣਾ ਤੇ ਮਗਰੋਂ ਨਨਾਣ ਵੀ ਆ ਗਈ ਤੇ ਉਹਨੂੰ ਵੀ ਮੈਨੂੰ ਸਾਂਭਣਾ ਪੈਣਾ ਵਾ। ਉਹ ਤੇ ਕੰਮ ਨੂੰ ਹੱਥ ਨਹੀਂ ਲਾ ਕੇ ਰਾਜੀ ਹੈਂ। ਮਗਰੋਂ ਉਹਦਾ ਵੈਸੇ ਵੀ ਨਹੀਂ ਮੇਰੇ ਵੱਲ ਨੂੰ ਹੈਗਾ, ਮੇਰੇ ਨਾਲ ਨਹੀਂ ਉਹਦਾ ਪਿਆਰ ਹੈਗਾ ਮਾਸਾ ਵੀ, ਉਹਨੂੰ ਮਾਂ ਨਾਲ ਹੀ ਹੈਗਾ ਵਾ। ਹੈਂ ਮੈਂ ਆਪਣੀ ਸੱਸ ਮਾਂ ਨੂੰ ਤੇ ਚਲੋ ਮਾੜਾ ਮੋਟਾ ਜਿੰਨੇ ਜੋਗੀ ਹੋਵਾਂਗੀ ਕਰਕੇ ਦਊਂਗੀ। ਇੱਕ ਤੇ ਮੇਰੀ ਨਨਾਣ ਦਾ ਗੁਜ਼ਾਰਾ ਨਹੀਂ ਆ ਇੱਥੇ ਆਈ ਦਾ, ਕਿ ਉਹਦੀ ਨਾ ਸੱਸ ਮਾਂ ਨਾ ਜੇਠ ਜਠਾਣੀ ਕੋਈ ਵੀ ਨਹੀਂ, ਤੇ ਭਾਜੀ ਦਾ ਵੀ ਵੈਸੇ ਉਹਦੇ ਤੋਂ ਬਗੈਰ ਸਰਦਾ ਨਹੀਂ, ਨਾ ਬੱਚੇ ਛੱਡ ਕੇ ਆ ਸਕਦੀ ਹੈ। ਤੇ ਫਿਰ ਇਸ ਕਰਕੇ ਤੁਸੀਂ ਰਹਿਣ ਹੀ ਦਿਓ। ਮੈਂ ਕਦੀ ਅੱਜ ਤੱਕ ਤੁਹਾਨੂੰ ਉਹਦੀਆਂ ਗੱਲਾਂ ਦੱਸੀਆਂ ਨਹੀਂ ਨਾ, ਉਹ ਬਹੁਤ ਤੇਜ਼ ਆ, ਉਹ ਤਾਂ ਕਿਤੇ ਡੱਕਾ ਭੰਨ ਕੇ ਨਹੀਂ ਦੂਰਾ ਕਰਦੀ। ਤੁਸੀਂ ਆਂਦੇ ਵੀ ਤੇਰੀ ਨਨਾਣ ਆਊਗੀ ਖਰੇ ਉਹ ਸੁੱਖ ਦੇ ਜੂਗੀ, ਮੈਂ ਸਗੋਂ ਫਸ ਜਾਣਾ ਜੇ।
ਮੈਂ ਤੇ ਮਨਮੀਤ ਤਾਂ ਤੈਨੂੰ ਕਿਹਾ ਵੀ ਤੈਨੂੰ ਇੱਥੇ ਲੈਣ ਜੋ ਆਈ ਸੀਗੀ, ਤੇ ਮੈਂ ਕਿਹਾ ਚੱਲ ਤੇਰੀ ਹਾਲਤ ਵੇਖੀ ਆ ਨਾ ਉਹਨੇ ਵੀ ਨਹੀਂ ਠੀਕ ਹੈਗੀ, ਤੇ ਚੱਲ ਸ਼ਾਇਦ ਮਨ ਮਿਹਰ ਪੈ ਹੀ ਜਾਵੇ।
ਉਹ ਨਹੀਂ ਨਹੀਂ, ਰਹਿਣ ਦਿਓ ਤੁਸੀਂ, ਮੈਂ ਜਿੰਨੇ ਜੋਗੀ ਹੋਵਾਂਗੀ ਨਾ ਥੋੜਾ ਥੋੜਾ ਕਰ ਲਾਂਗੀ। ਤੁਸੀਂ ਨਾ ਕਿਤੇ ਮੇਰੀ ਸੱਸ ਦੇ ਸਾਹਮਣੇ ਜਾ ਕੇ ਨਹੀਂ ਗੱਲ ਕਰਦੇ ਹੋ।
ਨਹੀਂ ਬਹੂ, ਮੈਂ ਤੇਰੇ ਤੋਂ ਪੁੱਛੇ ਬਿਨਾਂ ਥੋੜਾ ਕੋਈ ਗੱਲ ਕਰ ਦੇਣੀ ਆ।
ਆਹੋ ਫਿਰ ਮੰਮੀ ਚੱਲੀਏ,
ਚੱਲ ਬਹੂ ਫਿਰ, ਨਹੀਂ ਤੂੰ ਮੰਨਣਾ ਤੇ।
ਫਿਰ ਜਾਣਾ ਤਾਂ ਪੈਣਾ ਹੀ ਆ।
ਮਨਮੀਤ, ਤੂੰ ਬੈਗ ਤਿਆਰ ਕਰ ਲਿਆ, ਕਿੱਥੇ ਚੱਲੀ ਤੂੰ?
ਭੂਆ ਜੀ ਸਹੁਰੇ ਚੱਲੀ ਆ।
ਚੱਲੇ ਘਰ ਭੇਜਣ ਲੱਗੀ, ਜਿੱਦ ਹੀ ਕਰ ਲਈ ਹੈ, ਕਹਿੰਦੀ ਮੈਂ ਜਾਣਾ, ਮੈਂ ਜਾਣਾ ਵਾ।
ਤੇ ਬੜੀ ਜਲਦੀ ਅਚਾਨਕ ਹੀ ਤਿਆਰੀ ਕਰ ਲਈ ਉਹ ਜਾਣ ਦੀ।
ਹਾਏ ਭੂਆ ਜੀ ਜਲਦੀ, ਕਿੰਨੇ ਦਿਨ ਤੇ ਹੋ ਗਏ ਮੈਂ ਆਈ ਨੂੰ, ਜਾਣਾ ਤੇ ਅਸਲ 'ਚ ਘਰ ਹੀ ਆ ਹੁਣ। ਨਾਲੇ ਸਾਰੇ ਤੇ ਕਹਿੰਦੇ ਆ, ਉਦੋਂ ਤੁਸੀਂ ਵੀ ਤੇ ਕਹਿ ਹੀ ਦਿੱਤਾ ਮੰਮੀ ਨੂੰ ਵੀ ਜੇ ਮਨਮੀਤ ਠੀਕ ਲੱਗਦੀ ਆ ਤੇ ਚਲੋ ਭਾਬੀ ਛੱਡ ਕੇ ਆਵਾਂਗੇ।
ਤੇ ਮੈਂ ਤੇ ਰਜੇ ਉਦਾਂ ਹੀ ਕਿਹਾ, ਤੂੰ ਗੁੱਸਾ ਕਰ ਲਿਆ?
ਨਹੀਂ ਨਹੀਂ ਭੂਆ ਜੀ, ਗੁੱਸਾ ਕਾਹਦਾ? ਗੁੱਸਾ ਤੇ ਮੈਂ ਤਾਂ ਕਰਾਂ ਜੇ ਮੈਨੂੰ ਕਿਸੇ ਗੱਲ ਦਾ ਤੁਹਾਡੇ ਤੋਂ ਗੁੱਸਾ ਹੋਵੇ। ਜਾਣਾ ਤੇ ਵੇਖੋ ਘਰ ਹੀ ਆਣਾ, ਅੱਜ ਨਹੀਂ ਤੇ ਕੱਲ ਨੂੰ ਵੀ ਘਰ ਜਾਣਾ ਹੀ ਸੀਗਾ।
ਨਾਲੇ ਉਹ ਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੇਰੀ ਪਹਿਲਾਂ ਤੇ ਚਲੋ ਮੰਮੀ ਵੀ ਆਏ, ਫਿਰ ਤੇਰੀ ਨਨਾਣ ਵੀ ਆਈ, ਤੇ ਉਹ ਕਹਿਣ ਡਏ ਸੀਗੇ ਵੀ ਚਲੋ ਲੈ ਜਾਂਦੇ ਆ ਭਾਬੀ ਠੀਕ ਆ, ਤੇ ਉਹ ਤੇ ਮੈਂ ਤਾਂ ਗੱਲ ਕੀਤੀ ਸੀ।
ਹਾਂਜੀ। ਹਾਂਜੀ।
ਬਾਕੀ ਧੀਆਂ ਨੇ ਆਪਣੇ ਘਰ ਹੀ ਜਾਣਾ, ਆਪਣੇ ਘਰ ਹੀ ਚੰਗੀਆਂ ਲੱਗਦੀਆਂ ਧੀਆਂ।
ਹਾਂਜੀ, ਤਾਂ ਹੀ ਮੈਂ ਵੀਰ ਤੇ ਚਲਾ ਗਿਆ ਵਾ ਤੇ ਫਿਰ ਮੈਂ ਮੰਮੀ ਨੂੰ ਆਖਿਆ ਕਿ ਚਲੋ ਮੈਨੂੰ ਛੱਡ ਆਓ।
ਹੂੰ।
ਜੇ ਮੈਂ ਇਕੱਲੀ ਗਈ ਨਾ ਫਿਰ ਮੇਰੀ ਮੰਮੀ ਨੇ ਆਖਣਾ ਕਿ ਬਿਮਾਰ ਸੀ ਤੇ ਤੇਰੀ ਮੰਮੀ ਨੇ ਇਕੱਲੇ ਭੇਜਤਾ।
ਨਹੀਂ, ਇਕੱਲੇ ਜਾਣਾ ਵੀ ਕਿਉਂ ਆ? ਮੈਂ ਤੇ ਭਾਬੀ ਨੂੰ ਅੱਗੇ ਕਿਹਾ ਸੀ, ਮੈਂ ਕਿਹਾ ਜਦੋਂ ਜਾਣਾ ਛੱਡਣ ਮੈਨੂੰ ਵੀ ਲੈ ਜਿਓ ਨਾਲ, ਤੇ ਦੋਵੇਂ ਛੱਡ ਆਵਾਂਗੀਆਂ ਜਾ ਕੇ।
ਨਹੀਂ ਗੁਰਦੀਪ, ਮੇਰੀ ਗੱਲ ਸੁਣ, ਹੁਣ ਤੇ ਉਹਨੇ ਇੱਕਦਮ ਕਾਹਲੀ ਚ ਤਿਆਰੀ ਕਰ ਲਈ ਆ ਤੇ ਨਾ ਲੱਕੀ ਨੂੰ ਦੱਸਿਆ ਨਾ ਪੁੱਛਿਆ, ਤੇ ਮੈਂ ਹੁਣ ਇਹਨੂੰ ਛੱਡ ਆਨੀ ਆ ਤੇ ਆਪਾਂ ਫੇਰ ਕਿਤੇ ਜਾਵਾਂਗੀਆਂ ਦੋਵੇਂ ਜਣੀਆਂ, ਫਿਰ ਮੈਂ ਤੈਨੂੰ ਨਾਲ ਲੈ ਜਾਵਾਂਗੀ। ਹੁਣ ਮੈਂ ਇਹਨੂੰ ਛੱਡ ਕੇ ਆਵਾਂ ਪਹਿਲਾਂ।
ਭਾਬੀ, ਮੈਂ ਤੇ ਤਾਂ ਕਹਿਣ ਡਈ ਸੀ ਵੀ ਚੱਲ ਮੈਂ ਵੀ ਚੱਲ ਜਾਂਦੀ ਆ। ਉਸ ਦਿਨ ਮਨਮੀਤ ਦੀ ਸੱਸ ਨੇ ਵੀ ਮੈਨੂੰ ਕਿਹਾ, ਤੇ ਫਿਰ ਇਹਦੀ ਨਨਾਣ ਆਈ, ਉਹਨੇ ਵੀ ਕਿਹਾ ਕਿ ਭੂਆ ਜੀ ਤੁਸੀਂ ਆਇਓ, ਤੇ ਮੈਂ ਤੇ ਤਾਂ ਕਿਹਾ ਚੱਲ ਮੈਂ ਵੀ ਚੱਲ ਜਾਂਦੀ, ਉਹਨਾਂ ਨੇ ਕਹਿਣਾ ਵੀ ਭੂਆ 'ਚ ਇੰਨੀ ਆਕੜ ਆ ਤੇ ਭੂਆ ਆਈ ਨਹੀਂ।
ਨਹੀਂ, ਮੈਂ ਤੈਨੂੰ ਕਿਹਾ ਨਾ, ਆਪਾਂ ਜਾਵਾਂਗੇ ਗੁਰਦੀਪ, ਹਾਲੇ ਤੂੰ ਮੇਰੀ ਗੱਲ ਨੂੰ ਸਮਝ, ਮੈਨੂੰ ਉਹਨੂੰ ਛੱਡ ਕੇ ਆਣ ਦੇ, ਫਿਰ ਆਪਾਂ ਜਾਵਾਂਗੇ। ਜੇ ਲੱਕੀ ਹੁੰਦਾ ਤੇ ਮੈਂ ਤੇ ਜਾਣਾ ਹੀ ਨਹੀਂ ਸੀ ਛੱਡਣ, ਉਹਨੇ ਹੀ ਜਾਣਾ ਸੀ ਇਹਨੂੰ ਛੱਡਣ। ਹੁਣ ਉਹਨੇ ਕਾਹਲੀ ਪੈ ਗਈ ਆ ਤੇ।
ਚੱਲ ਮਨਮੀਤ, ਫਿਰ ਹੁਣ ਤੂੰ ਮਨ ਬਣਾ ਹੀ ਲਿਆ ਤੇ ਲੈ ਮੇਰੇ ਵੱਲੋਂ ਪਿਆਰ।
ਉਹ ਨਹੀਂ ਭੂਆ ਜੀ, ਦੱਸ ਇਹ ਕਾਹਦਾ ਸੀ?
ਨਹੀਂ ਨਹੀਂ, ਫੇਰ ਕੀ ਹੋਇਆ? ਨਾਲੇ ਸੀਮਾ ਨੂੰ ਮਿਲੀ ਆ?
ਨਹੀਂ, ਹਜੇ ਨਹੀਂ ਮੈਂ ਮਿਲੀ।
ਤੇ ਸੀਮਾ ਨੂੰ ਵੀ ਆਵਾਜ਼ ਮਾਰ, ਉਹਨੂੰ ਵੀ ਮਿਲ ਲੈਣਾ।
ਕੋਈ ਨਹੀਂ, ਆਵਾਜ਼ ਮਾਰਦੀ।
ਆਹੋ।
ਕੋਈ ਨਹੀਂ ਭੂਆ ਜੀ, ਜੇ ਤੁਹਾਡਾ ਮੇਰੇ ਘਰ ਆਉਣ ਨੂੰ ਦਿਲ ਕਰਦਾ ਨਾ, ਚਲੋ ਅੱਜ ਤੇ ਮੈਨੂੰ ਮੰਮੀ ਛੱਡ ਆਂਦੇ ਆ, ਕਿਉਂ ਹਜੇ ਤੇ ਮੇਰੇ ਜਾਂਦਿਆਂ ਨੂੰ ਥੋੜਾ ਸਾਫ ਸਫਾਈ ਮੈਨੂੰ ਕਰਨੀ ਪੈਣੀ ਆ। ਕੋਈ ਨਹੀਂ, ਫਿਰ ਕਿਸੇ ਦਿਨ ਮੰਮੀ ਦੇ ਨਾਲ ਜਾਂ ਭਾਬੀ ਨਾਲ ਆ ਜਾਇਓ।
ਹੂੰ ਹੂੰ ਆਹੋ, ਕੋਈ ਨਹੀਂ, ਫਿਰ ਮੈਂ ਤੇ ਮੰਮੀ ਤੇ ਭਾਬੀ ਨੂੰ ਵੀ ਤੇਰੀ ਨੂੰ ਨਾਲ ਲੈ ਕੇ ਆਵਾਂਗੇ, ਫਿਰ ਤਿੰਨੇ ਆਵਾਂਗੀਆਂ ਇਕੱਠੀਆਂ।
ਠੀਕ, ਕੋਈ ਨਹੀਂ, ਆ ਜਾਇਓ ਜ਼ਰੂਰ, ਆ ਜਾਇਓ।
ਹਾਂ, ਚਲ ਭਾਬੀ, ਮੈਂ ਬੁਲਾ ਕੇ ਲਿਆਨੀ ਸੀਮਾ ਨੂੰ।
ਹਾਂ ਲੈ। ਮਨਮੀਤ, ਕੀ ਦੇਗੀ ਭੂਆ?
ਹਾਂਜੀ। 100 ਰੁਪਏ ਦਿੱਤਾ।
ਚੱਲ ਕੋਈ ਨਹੀਂ, ਉਹ ਵੀ 100 ਰੁਪਇਆ ਦੇ ਗਏ ਸੀ। ਚੱਲ ਕੋਈ ਨੀ, ਹੁਣ ਸੱਸ ਨੂੰ ਨਾ ਜਾ ਕੇ ਦੱਸੀ।
ਭੂਆ ਵੀ ਤੇ ਉਹਨਾਂ ਦੀ ਰਿਸ਼ਤੇਦਾਰੀ ਚੋਂ ਹੀ ਆ। ਨਹੀਂ, ਹੁਣ ਸੱਸ ਨੂੰ ਥੋੜੀ ਦੱਸਣਾ।
ਆਹੋ, ਨਾ ਦੱਸੀ, ਐਵੇਂ ਆਪਣੇ ਘਰ ਦੀ ਬਦਨਾਮੀ ਹੁੰਦੀ, ਬੇਇੱਜ਼ਤੀ ਹੁੰਦੀ ਆ, ਠੀਕ ਆ।
ਦੱਸ। ਨਹੀਂ ਨਹੀਂ,
ਚੱਲ ਚੱਲ।
ਚਲੋ ਫਿਰ ਚਲੀ।
ਦੀਦੀ, ਚੱਲੇ ਜੇ?
ਹਾਂ, ਚੱਲੀ।
ਤੁਸੀਂ ਅਚਾਨਕ ਤਿਆਰੀ ਕਰ ਲਈ, ਸਵੇਰੇ ਦੱਸਦੇ ਤੇ ਨਾ ਜਾਂਦੇ ਤੇ ਤੁਹਾਨੂੰ ਛੱਡ ਆਉਂਦੇ।
ਸਵੇਰ ਦਾ ਤਾਂ ਸਗੋਂ ਮੈਨੂੰ ਆਪ ਨਹੀਂ ਸੀ ਪਤਾ, ਫਿਰ ਮੇਰੀ ਬੈਠੀ ਬੈਠੀ ਦੀ ਸਲਾਹ ਬਣ ਗਈ, ਮੈਂ ਚਲੋ ਮੈਂ ਚੱਲਦੀ। ਨਹੀਂ ਕੋਈ ਨਹੀਂ, ਮੈਂ ਫੜਿਆ ਵਾ, ਦੱਸ।
ਲਿਆਓ ਬੈਗ। ਮੰਮਾ, ਹੁਣ ਤੁਸੀਂ ਚੱਲੇ ਛੱਡਣ ਫਿਰ?
ਮੈਂ ਹੀ ਜਾਣਾ, ਲੱਕੀ ਤੇ ਦੁਕਾਨ ਤੇ ਚਲ ਗਿਆ ਵਾ ਤੇ ਹੁਣ ਮੈਂ ਹੀ ਜਾਵਾਂਗੀ ਫਿਰ। ਤੇ ਨਾਲੇ ਸੀਮਾ, ਮੇਰੀ ਗੱਲ ਸੁਣ, ਜਰਾ ਲੱਕੀ ਨੂੰ ਫੋਨ ਕਰਕੇ ਪੁੱਛ ਵੀ ਇਹਨੂੰ ਕੁੜੀ ਨੂੰ ਕੀ ਦੇਣਾ ਹੁਣ।
ਓਹੋ, ਕਿਹਾ ਨਾ ਮੰਮੀ।
ਨਹੀਂ ਨਹੀਂ, ਖਾਲੀ ਥੋੜਾ ਹੁਣ ਮੈਂ ਤੋਰਨਾ।
ਉਹ ਮੈਂ ਕਿਹਾ ਜਦੋਂ ਮੈਂ ਫੇਰ ਆਉਂਗੀ ਫੇਰ ਲੈ ਕੇ ਜਾਊਂਗੀ।
ਨਹੀਂ ਸੀਮਾ, ਤੂੰ ਕਰ ਗੱਲ ਫੋਨ ਤੇ।
ਤੁਸੀਂ ਐਂ ਕਰੋ।
ਕੋਈ ਨਹੀਂ, ਭੂਆ ਜੀ ਨੇ ਪਿਆਰ ਦਿੱਤਾ ਹੀ ਆ ਮੈਨੂੰ, ਕੋਈ ਗੱਲ ਨਹੀਂ।
ਨਹੀਂ, ਭੂਆ ਜੀ ਤੇ ਆਪਣੀ ਥਾਂ ਤੇ ਆ। ਇਹ ਮੰਮਾ, ਤੁਸੀਂ ਐਂ ਕਰੋ, ਤੁਸੀਂ ਆਪਣੇ ਕੋਲ ਦੋ ਹਾਂ ਤੇ ਕੋਈ ਨਹੀਂ, ਫਿਰ ਆਉਣਗੇ ਤੇ ਜੇ ਆਵਾਂਗੇ ਦੀਦੀ ਆਪਾਂ ਚੱਕਰ ਲਾਵਾਂਗੇ ਤੇ ਫਿਰ ਆਪੇ ਤੁਹਾਨੂੰ ਦੇ ਜਾਣਗੇ।
ਕੋਈ ਨਹੀਂ, ਆਇਓ ਆਇਓ।
ਤੁਸੀਂ ਆਪਣੇ ਕੋਲ ਦੇ ਦਿਓ।
ਪੁੱਛ ਤੇ ਸਹੀ ਉਹਨੂੰ ਕੀ ਦੇਵਾਂ। ਸਲਾਹ ਤੇ ਹੁੰਦੀ ਨਾ, ਸਲਾਹ ਤੇ ਹੁੰਦੀ ਹੈ ਨਾ।
ਓਹੋ, ਐਵੇਂ ਹੀ ਤੁਸੀਂ ਕਰੀ ਜਾਂਦੇ ਵੀ ਦੱਸ।
ਕੋਈ ਗੱਲ ਨਹੀਂ ਆ ਹੁਣ।
ਚਲੋ ਮੈਂ ਫੋਨ ਕਰਨੀ ਹੈ। ਬੈਠੋ ਦੀਦੀ ਤੁਸੀਂ ਫਿਰ ਬੈਠੋ, ਮੈਂ ਆਈ ਇੱਕ ਮਿੰਟ। ਯਕਦਮ ਤਿਆਰੀ ਕਰ ਲਈ ਆ ਵੀ ਤੁਸੀਂ ਸਵੇਰੇ ਦੱਸੋ ਜਾਣਾ ਵਾ, ਆਪੇ ਤੁਹਾਨੂੰ ਦੇ ਕੇ ਜਾਣ। ਹੁਣ ਪਤਾ ਨਹੀਂ ਇਹ ਵੀ ਕਿਹੜੇ ਮੂੰਹ ਬੋਲਦੇ ਆ। ਚਲ ਗਈ ਪਹਿਲਾਂ। ਹੈਲੋ,
ਹਾਂ ਬੋਲ, ਕੀ ਕਹਿਣਾ ਵਾ?
ਮੇਰੀ ਗੱਲ ਸੁਣੋ, ਉਹ ਨਾ ਦੀਦੀ ਚੱਲੇ ਆ, ਦੀਦੀ ਕਹਿੰਦੇ ਵੀ ਮੈਂ ਜਾਣਾ ਵਾ ਅੱਜ ਹੀ, ਤੇ ਮੰਮਾ ਪੁੱਛਣ ਦੇ ਵੀ ਕੀ ਦੇਣਾ, ਕੀ ਦੇ ਕੇ ਤੋਰਨਾ ਵਾ।
ਹੁਣ ਦੀਦੀ ਨੇ ਮਗਰੋਂ ਮਗਰੋਂ ਸਲਾਹ ਬਣਾ ਲਈ ਆ ਕਿ ਮੰਮੀ ਨੇ ਕਿਹਾ ਵਾ?
ਇਹ ਨਹੀਂ ਮੈਨੂੰ ਪਤਾ, ਮੈਨੂੰ ਵੀ ਹੁਣੇ ਪਤਾ ਲੱਗਾ ਵਾ। ਤੇ ਤੁਸੀਂ ਇਹ ਦੱਸੋ ਵੀ ਕੀ ਦੇਈਏ ਆਪਾਂ।
ਤੇ ਲੈ ਦੱਸ ਯਾਰ, ਹੁਣ ਕੀ ਲੈ ਕੇ, ਹੁਣ ਕੀ ਦੇਣਾ ਵਾ ਦੀਦੀ ਨੂੰ? ਕੁਛ ਵੀ ਨਹੀਂ ਦੇਣਾ।
ਨਹੀਂ ਤੇ ਖਾਲੀ ਹੱਥ ਭੇਜ ਦੇਣਾ ਜੇ? ਕੁੜੀ ਘਰੋਂ ਚੱਲੀ ਆ, ਕੁਛ ਤੇ ਬਣਦਾ ਵਾ ਨਾ। ਤੁਸੀਂ ਦੱਸੋ ਕੀ ਦਈਏ?
ਉਹ ਯਾਰ, ਮੇਰੀ ਗੱਲ ਸੁਣ, ਦੀਵਾਲੀ ਤੇ ਇੰਨਾ ਕੁਛ ਕਰ ਤੇ ਦਿੱਤਾ ਵਾ, ਹੁਣ ਦਿੰਦੇ ਹੀ ਰਹਿਣਾ ਵਾ?
ਤੇ ਉਹ
ਹੈਂ, ਹੁਣ ਮੇਰੀ ਗੱਲ ਸੁਣ, ਮੰਮੀ ਨੂੰ ਸਮਝਾ ਵੀ ਹੁਣ ਤੇ ਦੀਦੀ ਬਿਮਾਰ ਸੀ, ਇਹ ਤੇ ਚਲੋ ਠੀਕ ਹੋਣ ਵਾਸਤੇ ਆਏ ਸੀ ਤੇ ਠੀਕ ਹੋ ਗਏ, ਬਸ ਇੰਨਾ ਹੀ ਬੜਾ ਵਾ।
ਐਵੇਂ ਬੋਲੀ ਜਾਂਦੇ ਜੇ। ਤਿਉਹਾਰ ਤੇ ਜਿਹੜਾ ਤਿਉਹਾਰ ਆ ਉਹ ਦੇਣਾ ਹੀ ਦੇਣਾ ਵਾ। ਹੁਣ ਇੱਥੋਂ ਘਰੋਂ ਚੱਲੇ ਆ, ਠੀਕ ਨਹੀਂ ਸੀ, ਕੁਛ ਨਾ ਕੁਛ ਤੇ ਬਣਦਾ ਹੀ ਆ। ਕੁਛ ਜ਼ਿਆਦਾ ਨਹੀਂ ਤੇ ਬੰਦਾ 500 ਰੁਪਏ ਹੀ ਦੇ ਦਿੰਦਾ।
ਚੱਲ ਜਿਸ ਤਰ੍ਹਾਂ ਠੀਕ ਆ, 500 ਰੁਪਏ ਹੀ ਦੇ ਦੇ, ਜਿਸ ਤਰ੍ਹਾਂ ਤੂੰ ਕਹਿੰਦੀ ਉਸ ਤਰ੍ਹਾਂ ਹੀ ਕਰ ਲੈਂਦੇ ਆ।
ਠੀਕ ਹੈ, ਫਿਰ ਮੈਂ ਮੰਮਾ ਨੂੰ ਕਹਿੰਦੀ ਵੀ 500 ਰੁਪਇਆ ਦੇ ਦਿਓ ਹਨਾ। ਫਿਰ
ਪਰ ਮੇਰੀ ਗੱਲ ਸੁਣ, ਮੰਮੀ ਨੇ 500 ਤੇ ਮੰਨਣਾ ਨਹੀਂ ਆ।
ਕੁਛ ਨਹੀਂ ਹੁੰਦਾ, ਮੈਂ ਕਹਿੰਦੀ ਆ ਵੀ ਫਿਰ ਤੁਹਾਨੂੰ ਮਿਲ ਕੇ ਨਹੀਂ ਨਾ ਚੱਲੇ ਤੇ ਆਪਾਂ ਇੱਕ ਦੋ ਦਿਨ ਤੱਕ ਜਾਵਾਂਗੇ ਤੇ ਨਾਲੇ ਪਤਾ ਲੈ ਆਵਾਂਗੇ ਤੇ ਨਾਲੇ ਤੁਸੀਂ ਦੇ ਆਇਓ ਜੋ ਦੇਣਾ ਵਾ।
ਚੱਲ ਠੀਕ ਆ, ਦੇ ਦੇ 500 ਹੀ ਫਿਰ।
ਠੀਕ ਹੈ। ਬਸ ਇਹੋ ਹੀ ਕਹਿੰਦੇ ਰਹਿੰਦੇ, ਤਿਉਹਾਰ ਦਿੱਤਾ, ਤਿਉਹਾਰ ਦਿੱਤਾ, ਦੀਵਾਲੀ ਤੇ ਦੇਣੀ ਦੇਣੀ ਆ। ਹੁਣ ਪਤਾ ਨਹੀਂ ਮਾਤਾ ਨੇ ਕਿੱਥੋਂ ਬੋਲਣਾ 500 ਰੁਪਇਆ ਕਿਹਾ, ਕਹਿ ਕੇ ਵੇਖਨੀ ਆ। ਮੰਮੀ, ਉਹ ਗੱਲ ਹੋਈ ਮੇਰੀ ਇਹਨਾਂ ਨਾਲ।
ਹੂੰ।
ਕਹਿੰਦੇ ਦੀਦੀ ਨੇ ਦੱਸਿਆ ਨਹੀਂ ਸਵੇਰੇ, ਨਾ ਮੈਂ ਜਾਂਦਾ ਤੇ ਮੈਂ ਛੱਡ ਆਉਂਦਾ। ਮੈਂ ਕਿਹਾ ਚਲੋ ਮੰਮਾ ਹੁਣ ਚੱਲੇ ਆ, ਤੇ ਉਹ ਕਹਿੰਦੇ 500 ਰੁਪਇਆ ਦੀਦੀ ਨੂੰ ਦੇ ਦਿਓ, ਖਾਲੀ ਨਾ ਤੋਰਿਓ।
500 ਰੁਪਈਆ ਸੀਮਾ? ਹਾਂ।
ਓਹੋ ਮੰਮੀ, ਤੁਸੀਂ ਜਿੱਦ ਹੀ ਕਰਕੇ ਬਹਿ ਗਏ ਜੇ, ਫਿਰ ਕੀ ਆ ਦੱਸ।
ਨਹੀਂ, ਤੂੰ ਤਾਂ ਨਹੀਂ ਕਿਹਾ ਕਿਤੇ ਵੀ 500 ਹੀ ਦੇਈਂ, ਤੂੰ ਘਰ ਨੂੰ ਵੈਸੇ ਬੜੀ ਸਿਆਣੀ ਆ।
ਨਹੀਂ ਨਹੀਂ ਮੰਮਾ, ਮੈਂ ਕੱਲ ਹੀ ਕਹਿਣਾ, ਉਹਨਾਂ ਨੇ ਕਿਹਾ ਸੀ ਵੀ 500 ਰੁਪਇਆ ਦੇ ਦਿਓ।
ਚੱਲ ਲਿਆ ਫੜਾ ਫਿਰ 500 ਮੈਨੂੰ ਦੇ, ਤੇ 500 ਮੈਂ ਆਪਣੇ ਕੋਲੋਂ ਪਾਉਣੀ ਆ। 500 ਹੀ ਥੋੜਾ ਦੇਣਾ ਚੰਗਾ ਲੱਗਦਾ ਵਾ। ਨਾ ਮਨਮੀਤ, ਫੜ।
ਦੱਸ ਮੰਮੀ ਵੀ।
ਰੱਖ ਤੂੰ ਰੱਖ।
ਚਲੋ ਠੀਕ ਆ ਫਿਰ, ਚੰਗਾ ਭੂਆ ਜੀ।
ਠੀਕ ਹੈ ਮਨਮੀਤ, ਹਾਂ ਕੋਈ ਨੀ, ਧਿਆਨ ਰੱਖੀ ਆਪਣਾ ਹੁਣ।
ਆਇਓ ਹੈਂ ਤੁਸੀਂ ਵੀ। ਹਾਂਜੀ, ਚੰਗਾ।
ਹਾਂ।
ਚੰਗਾ ਜੀ।
ਅੱਛਾ।
ਭੂਆ ਜੀ, ਵੇਖਿਆ ਨਾ, ਨਾਲ ਹੀ ਕਹਿ ਦਿੱਤਾ, ਸੀਮਾ ਤੂੰ ਤੇ ਨਹੀਂ ਕਿਹਾ, ਮੈਨੂੰ ਕੀ ਲੋੜ ਆ?
ਹਾਂ।
ਵੇਖੋ ਇਹਨਾਂ ਨੇ ਮੈਨੂੰ ਕਿਹਾ ਵਾ ਵੀ 500 ਰੁਪਇਆ ਦੇ ਦੇ, ਤੇ ਮੈਂ ਤਾਂ ਕਰਕੇ ਕਿਹਾ, ਪਰ 500 ਤੇ ਦੇ ਕੇ ਨਹੀਂ ਨਾ ਤੋਰ।
ਲੱਗ ਗਈ।
ਜਦੋਂ ਵੀ ਦੀਦੀ ਨੇ ਜਾਣਾ ਹੁੰਦਾ ਨਾ, ਮੰਮਾ 1000 ਤੋਂ ਘੱਟ ਤੇ ਕਦੀ ਦਿੰਦੇ ਨਹੀਂ। ਇਹ ਨਹੀਂ ਮੰਮਾ ਨੂੰ ਪਤਾ ਲੱਗਦਾ ਵੀ ਉਦੋਂ ਦਾ ਕਿੰਨਾ ਖਰਚਾ ਹੁੰਦਿਆ। ਇਹ ਵੱਖ ਕਲਪਦੇ ਆ ਤੇ ਮੈਂ ਤਾਂ ਕਹਿੰਦੀ ਨਹੀਂ, ਮੈਂ ਜੇ ਕਵਾਂ ਤੇ ਭਾਬੀ ਵੈਸੇ ਬੁਰੀ ਬਣ ਜਾਂਦੀ।
ਸੀਮਾ, ਸੱਚ ਮੈਂ ਵੀ 100 ਰੁਪਈਆ ਦਿੱਤਾ ਸੀ ਮਨਮੀਤ ਨੂੰ ਜਾਣ ਲੱਗਿਆ ਪਿਆਰ।
100 ਰੁਪਇਆ?
ਆਹੋ।
ਭੂਆ ਜੀ, ਇਹ ਉਹ ਗਲਤੀ ਮੇਰੀ ਭਾਬੀ ਨੇ ਕੀਤੀ ਤੇ ਇਹ ਉਹ ਗਲਤੀ ਤੁਸੀਂ ਕਰ ਦਿੱਤੀ। ਤੁਹਾਨੂੰ ਪਤਾ ਮੰਮਾ ਨੇ 20 20 ਗੱਲਾਂ ਕਰਦੇ ਹੋਣੇ ਜਾਂਦਿਆਂ ਵੀ ਭੂਆ ਨੇ ਵੀ 100 ਰੁਪਇਆ ਦੇ ਦਿੱਤਾ, ਤੈਨੂੰ ਵੀ 100। ਉਹਨਾਂ ਨੇ ਕਹਿਣਾ ਨਾਲੇ ਉਹਦੇ ਪੇਕਿਆਂ ਵਾਲੀ ਸਾਈਡ ਤੇ ਆਪਣੀ ਰੀਤ ਤੇ ਤੋਰਨੀ ਉਹਨੇ।
ਚੱਲ ਕੋਈ ਗੱਲ ਨਹੀਂ, ਹੁਣ ਦੇ ਦਿੱਤਾ ਤੇ ਕਰ ਲੈਣ ਜਿਹੜੀਆਂ ਗੱਲਾਂ, ਅੱਗੇ ਬਥੇਰੀਆਂ ਗੱਲਾਂ ਹੁੰਦੀਆਂ, ਹੋਰ ਕਰ ਲੈਣਗੀਆਂ ਦੋ ਕੁ ਤੇ ਫਿਰ ਕੀ ਹੋਇਆ।
ਪਰ ਭੂਆ ਜੀ, 500 ਰੁਪਇਆ ਵੀ ਤੇ ਦਿੱਤਾ ਹੀ ਉਦਣ ਦੀਵਾਲੀ ਤੇ। ਉਹ ਨਹੀਂ ਨਾ ਇਹਨਾਂ ਨੂੰ ਯਾਦ, 100 ਦਾ ਮੈਨੂੰ ਯਾਦ ਰਹਿਣਾ ਜੇ।
ਉਹ ਤੇ ਫਿਰ ਹੈਗਾ ਹੀ ਆ, ਕੋਈ ਗੱਲ ਨਹੀਂ, ਰਹਿਣ ਦੇ ਹੁਣ।
ਚਲੋ ਛੱਡੋ, ਮੈਂ ਤਾਂ ਤਾਂ ਹੀ ਕਿਹਾ ਵਾ, ਮੈਂ ਕਿਹਾ ਹੁਣ ਜਾਵਾਂਗੇ ਆਪਾਂ ਭਲਾ, ਵੇਖ ਕੇ ਆਵਾਂਗੇ ਕਿੰਨਾ ਕੁ ਕੰਮ ਕਰਦੀ, ਕਿੰਨੀ ਕੁ ਸੱਸ ਦੀ ਸੇਵਾ ਕਰਦੀ ਹੈ। ਪਰ ਮੰਮਾ ਨੇ ਜਾਣ ਹੀ ਨਹੀਂ ਦੇਣਾ ਮੈਨੂੰ। ਕੋਈ ਨਹੀਂ ਭੂਆ ਜੀ, ਇਸੇ ਤਰ੍ਹਾਂ ਹੀ ਮੈਂ ਤੇ ਤੁਸੀਂ ਜਾਵਾਂਗੇ ਇੱਕ ਵਾਰੀ, ਅਜੇ ਇੱਥੇ ਹੀ ਹੋ ਨਾ, ਇੱਕ ਵਾਰੀ ਪਤਾ ਲੈ ਕੇ ਆਵਾਂਗੇ ਆਪਾਂ।
ਹਾਂ, ਮੈਂ ਇੱਥੇ ਹੀ ਹਾਂ। ਜਾਵਾਂਗੇ ਉਦੋਂ ਦੇ ਆਵਾਂਗੇ ਕੁਛ। ਸੀਮਾ, ਹੁਣ ਵੀ ਮੈਂ ਕਿਹਾ ਤੇ ਤਾਂ ਵੀ ਨਹੀਂ ਖੜਿਆ ਭਾਬੀ ਨੇ ਮੈਨੂੰ ਨਾਲ। ਉਹ ਤੇ ਬਸ ਇੱਕੋ ਗੱਲ ਕਰੀ ਜਾਂਦੀ, ਬਿਮਾਰ ਨੂੰ ਛੱਡਣ ਜਾਣਾ, ਬਿਮਾਰ ਨੂੰ ਛੱਡਣ ਜਾਣਾ, ਤੂੰ ਕੀ ਕਰਨਾ ਜਾ ਕੇ।
ਉਹ ਭੂਆ ਜੀ, ਇੱਕ ਬਹਾਨਾ ਚ ਆਇਆ ਹੈ ਵੀ ਬਿਮਾਰ ਨੂੰ ਛੱਡਣ ਜਾਣਾ ਵਾ, ਤੇ ਫਿਰ ਕੀ ਆ ਜੇ ਬਿਮਾਰ ਨੂੰ ਛੱਡਣ ਤੁਸੀਂ ਵੀ ਚੱਲ ਜਾਓਗੇ, ਉਹਦੀ ਸੱਸ ਨੇ ਕੀ ਕਹਿਣਾ ਵੀ ਭੂਆ ਆ ਗਈ ਹੈ ਨਾਲ ਛੱਡਣ, ਤੇ ਫਿਰ ਕੀ ਆ। ਸਗੋਂ ਭਰਾ ਨਹੀਂ ਹੈਗਾ, ਨਨਾਣ ਭਾਬੀਆਂ ਦੋਵੇਂ ਜਾਂਦੇ ਛੱਡ ਕੇ ਆਉਂਦੇ, ਪਰ ਨਹੀਂ ਖੜਨਾ ਹੀ ਨਹੀਂ ਜਦੋਂ ਗੱਲ ਹੀ ਖਤਮ ਹੋ ਗਈ ਆ।
ਉਹਨੇ ਨਹੀਂ ਖੜਨਾ ਮੈਨੂੰ।
ਛੱਡੋ, ਚਲੋ ਬੈਠੋ, ਚਾਹ ਦਾ ਟਾਈਮ ਹੋਇਆ, ਮੈਂ ਚਾਹ ਬਣਾਵਾਂ। ਹੁਣ ਮੰਮਾ ਨੇ ਤੇ ਉਧਰ ਪੀ ਕੇ ਹੋਣੀ ਕੁੜਮਾ ਘਰੋਂ।
ਚੱਲ ਕੋਈ ਨਹੀਂ, ਬਣਾ ਲਾ ਫਿਰ ਤੂੰ।
ਬੈਠੋ ਤੁਸੀਂ, ਬਣਾਵਾਂ ਮੈਂ ਚਾਹ।
ਅੰਜੂ ਪੁੱਤਰ, ਵੇਖ ਤੂੰ ਮੋਬਾਈਲ ਵੱਲ ਧਿਆਨ ਕਰਨ ਡਈ, ਬਾਹਰ ਵੇਖ ਕੌਣ ਆਇਆ ਹੈ।
ਰੁਕ ਜਾਓ ਮੰਮੀ, ਵੇਖਦੀ ਆ ਇੱਕ ਮਿੰਟ। ਰੁਕ ਜਾ ਇੱਕ ਮਿੰਟ, ਆਂਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਮਨਮੀਤ।
ਕੀ ਹਾਲ ਜੀ?
ਠੀਕ ਹੈ, ਤੂੰ ਦੱਸ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਠੀਕ ਹੋ?
ਹਾਂਜੀ।
ਹੋਰ ਤੁਸੀਂ ਕਦੋਂ ਆਏ ਦੀਦੀ?
ਮੈਂ ਸਵੇਰੇ ਹੀ।
ਅੱਛਾ।
ਮੈਨੂੰ ਪਤਾ ਲੱਗਾ ਸੀ ਨਾ ਮੇਰੀ ਭਾਬੋ ਨੇ ਆਣਾ ਆ।
ਅੱਛਾ।
ਤੇ ਮੈਂ ਕਿਹਾ ਫਿਰ ਘਰ ਦਾ ਕੰਮ ਕੁਮ ਵੀ ਵੇਖਣਾ ਆ, ਤੂੰ ਤਾਂ ਕਰਨਾ ਨਹੀਂ ਹਜੇ, ਤੂੰ ਰੈਸਟ ਤੇ ਆ, ਤਾਂ ਕਰਕੇ ਮੈਂ ਕਿਹਾ ਫਿਰ ਮੈਂ ਚੱਲ ਜਾਣਾ ਪਹਿਲਾਂ।
ਨਹੀਂ, ਕਰਾਂਗੀ, ਕਰਨਾ ਕਿਉਂ ਨਹੀਂਗਾ? ਤੁਸੀਂ ਇੱਕ ਦਿਨ ਕਰਾ ਜਾਓਗੇ, ਦੋ ਦਿਨ ਕਰਾ ਜਾਓਗੇ, ਬਾਅਦ ਵਿੱਚ ਤੇ ਮੈਂ ਹੀ
ਨਹੀਂ, ਹਜੇ ਤੂੰ ਠੀਕ ਨਹੀਂ ਨਾ, ਥੋੜੇ ਦਿਨ ਤੇਰਾ ਮੈਂ ਸਾਥ ਦਿੰਦੀ ਆ, ਫਿਰ ਕੋਈ ਗੱਲ ਨਹੀਂ, ਫਿਰ ਤੂੰ ਹੀ ਘਰ ਸਾਂਭਣਾ ਆ। ਆਜੋ ਲੰਘ ਆਓ।
ਆ ਜਿਹੜੀ ਗੱਲ ਦਾ ਡਰ ਸੀ ਉਹ ਗੱਲ ਹੋ ਗਈ।
ਕਰਨਾ ਪਏਗਾ।
ਤੁਹਾਡੀ ਗੱਲ ਕਹੀ ਪੂਰੀ ਹੋ ਗਈ ਸੀ ਨਾ।
ਹੁਣ ਉਹਨੇ ਤੈਨੂੰ ਰੋਕ ਲਿਆ, ਉਹਨੇ ਚਾਲੂ ਨਹੀਂ ਕਰਨਾ ਕੁਛ, ਬਹਿ ਜਾਣਾ।
ਤੇ ਅਜੇ ਤੇ ਕਹੀ ਜਾਂਦੀ ਆ ਨਾ ਮੈਂ ਸਾਰ ਦੂੰਗੀ, ਕੋਈ ਨਹੀਂ ਸਾਰਨਾ।
ਕੁਛ ਨਹੀਂ ਸਾਰਨਾ, ਤੈਨੂੰ ਮੈਂ ਇਸੇ ਕਰਕੇ ਤੇ ਕਹਿੰਦੀ ਹਾਂ, ਤੂੰ ਕਾਹਲੀ ਕੀਤੀ।
ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਆ ਕੇ ਬੈਠੇ ਹੋਣਾ ਇੱਥੇ। ਚਲੋ ਚਲੋ ਮੈਂ।
ਇਹ ਮਨਮੀਤ ਆਈ ਹੈ।
ਮੰਮੀ ਜੀ ਉੱਠੋ, ਮਨਮੀਤ ਆਈ ਹੈ, ਨਾਲੇ ਉਹਨਾਂ ਦੀ ਮੰਮੀ ਆਈ ਹੈ ਨਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਸੁਣਾ ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ ਠੀਕ ਆ, ਤੁਸੀਂ ਦੱਸੋ?
ਹਾਂਜੀ ਹਾਂਜੀ।
ਇੱਥੇ ਆ ਜਾਓ ਮਾਸੀ ਜੀ ਤੁਸੀਂ।
ਹੁਣ ਮਨਮੀਤ, ਤੇਰਾ ਕੀ ਹਾਲ ਹੈ?
ਠੀਕ ਆ ਮੰਮੀ, ਮੈਂ ਠੀਕ ਆ।
ਚੱਲ ਸ਼ੁਕਰ ਮਹਾਰਾਜ ਕਿਰਪਾ ਕੀਤੀ, ਠੀਕ ਹੋਈ ਹੈ।
ਠੀਕ।
ਕਿੱਦਾਂ ਮਨਮੀਤ, ਠੀਕ ਆ ਹੁਣ?
ਹਾਂਜੀ, ਫਰਕ ਹੈ ਹੁਣ ਮੈਨੂੰ।
ਦਵਾਈ ਲੈਣ ਦੀ ਤੂੰ ਆਪਣੀ?
ਨਹੀਂ, ਦਵਾਈ ਬੰਦ ਕਰਤੀ ਸੀ ਡਾਕਟਰ ਨੇ।
ਚਲੋ ਚੰਗੀ ਗੱਲ ਆ।
ਹਾਂਜੀ।
ਚਲੋ ਬੈਠੋ ਮਾਸੀ ਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਂਦੀ ਆ ਤੁਹਾਡੇ ਵਾਸਤੇ।
ਅੰਜੂ, ਇੱਕ ਮਿੰਟ ਬੈ, ਪਾਣੀ ਰਹਿਣ ਦੇ ਤੂੰ।
ਹਾਂਜੀ।
ਇਸ ਤਰ੍ਹਾਂ ਕਰ, ਤੂੰ ਚਾਹ ਦਾ ਇੱਥੇ ਕੱਪ ਬਣਾ ਲੈ ਤੇ ਮੈਂ ਵੀ ਪੀ ਕੇ ਜਾਵਾਂ, ਜਲਦੀ ਆ ਮੈਨੂੰ ਵੀ।
ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਆ। ਠੀਕ ਹੈ ਜੀ।
ਠੀਕ ਆ ਮੰਮਾ, ਚੱਲਿਆ ਫਿਰ ਮੈਂ ਦੁਕਾਨ ਤੇ।
ਲੇਟ ਨਹੀਂ ਹੋ ਗਿਆ ਅੱਜ ਤੋਂ?
ਹਾਂ ਮੰਮਾ, ਥੋੜ੍ਹਾ ਜਿਹਾ ਕੋਲਡ ਹੋਇਆ ਨਾ ਤੇ ਉਹਦੇ ਕਰਕੇ ਦਵਾਈ ਦਾ ਥੋੜ੍ਹਾ ਜਿਹਾ ਨਸ਼ਾ ਰਹਿੰਦਾ ਵਾ ਤੇ ਜਾਗ ਵੀ ਲੇਟ ਖੁੱਲ੍ਹਦੀ ਆ, ਤੇ ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ, ਥੋੜ੍ਹੀ ਲੇਟ ਵੀ ਦੁਕਾਨ ਖੋਲ੍ਹ ਲਾਂਗੇ।
ਹੂੰ ਹੂੰ ਚਲ ਕੋਈ ਨਹੀਂ।
ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਛੱਡ ਆਏ ਦੀਦੀ ਨੂੰ?
ਹਾਂ, ਛੱਡ ਆਈ।
ਤੇ ਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਸੀ ਤੇ 2 ਦਿਨ ਰਹਿਣ ਦੇਣਾ ਸੀ।
ਠੀਕ ਸੀ, ਹੁਣ ਫਰਕ ਹੀ, ਦਵਾਈ ਤੇ ਤੈਨੂੰ ਪਤਾ ਡਾਕਟਰ ਨੇ ਬੰਦ ਕਰਤੀ ਸੀ, ਹੁਣ ਵੀਕਨੈਸ ਹੀ ਹੈਗੀ ਸੀਗੀ ਤੇ ਮੈਂ ਛੱਡ ਆਈ। ਉਹ ਵੀ ਕਾਹਲੀ ਪੈਣ ਡਈ ਸੀ, ਕਹਿੰਦੀ ਮੰਮੀ ਮੈਨੂੰ ਛੱਡ ਆਓ।
ਉਹੀ ਨਾ, ਦੀਦੀ ਵੀ ਕਹਿਣ ਦੇ ਮੈਨੂੰ ਵੀਕਨੈਸ ਆ, ਚਲੋ ਜਿੱਥੇ ਇੰਨੇ ਦਿਨ ਕੱਟੇ 2 ਦਿਨ ਹੋਰ ਕੱਟ ਲੈਂਦੀ।
ਕੋਈ ਗੱਲ ਨਹੀਂ ਬਾਊ, ਧੀਆਂ ਨੇ ਆਪਣੇ ਘਰ ਹੀ ਜਾਣਾ ਵਾ।
ਉਹ ਜਾਣਾ ਤੇ ਚਲੋ ਆਪਣੇ ਘਰ ਹੀ ਆ।
ਹਾਂ ਤੇ ਹੋਰ।
ਅੱਛਾ ਮੇਰੀ ਗੱਲ ਸੁਣੋ, ਜਦੋਂ ਕੱਲ੍ਹ ਛੱਡਣ ਗਏ ਸੀ ਤੇ ਉਹਦੀ ਸੱਸ ਬੋਲਦੀ ਤੇ ਨਹੀਂ ਸੀ?
ਨਾ ਨਾ, ਉਹਨੇ ਕੋਈ ਗੱਲ ਨਹੀਂ ਕੀਤੀ, ਤੇ ਸਗੋਂ ਨਨਾਣ ਵੀ ਉਹਦੀ ਉੱਥੇ ਆਈ ਹੋਈ ਆ।
ਲੈ ਮੰਮੀ, ਇਹ ਤੇ ਸਗੋਂ ਵਧੀਆ ਹੋ ਗਿਆ, ਨਨਾਣ ਇਹ ਆ ਵੀ ਚਲੋ ਉਹਦੀ ਸੇਵਾ ਪਾਣੀ 'ਚ ਲੱਗ ਜੇਗੀ।
ਆਹੋ ਚਲੋ ਰਲ ਮਿਲ ਕੇ ਥੋੜਾ ਬਹੁਤਾ ਕਰ ਲੈਣਗੀਆਂ ਦੋਵੇਂ ਜਣੀਆਂ ਆਪਸ 'ਚ।